ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਫਿਰ ਤੋਂ ਇੱਕ ਵਾਰੀ Anhadh Arts Boutique ਦੇ ਉੱਤੇ, ਜਿੱਥੇ ਹੁਣ ਤੁਹਾਨੂੰ ਵੀਡੀਓ ਦੇਣ ਲੱਗਾ ਮੈਂ ਸੁਪਰ ਸੰਡੇ ਸੇਲ ਦੀ 3 ਵਜੇ ਵਾਲੀ ਵੀਡੀਓ। 3 ਵਜੇ ਵਾਲੀ ਵੀਡੀਓ ਦੇ ਵਿੱਚ ਤਿੰਨ ਸੂਟ ਦੇਣੇ ਤੁਹਾਨੂੰ। ਕਿੰਨੇ ਦੇ ਦੇਣੇ ਆ? 990 ਰੁਪਈਆਂ ਦੇ, ਸ਼ਿਪਿੰਗ ਫ੍ਰੀ ਦੇ ਨਾਲ। ਕਿੰਨੇ ਦੇ ਸੂਟ ਹੋ ਗਏ? 990 ਦੇ ਤਿੰਨ ਸੂਟ ਫ੍ਰੀ ਸ਼ਿਪਿੰਗ ਦੇ ਨਾਲ। ਠੀਕ ਹੈ ਜੀ, ਚੈੱਕ ਕਰ ਲਿਓ ਤਿੰਨ ਸੂਟ। ਉਹ ਕਿਹੜੇ ਤਿੰਨ ਸੂਟ ਨੇ? ਥੋੜ੍ਹੇ ਜਿਹੇ ਹੀ ਆ, ਜ਼ਿਆਦਾ ਨਹੀਂ ਹੈਗੇ, ਇੰਨੇ ਕੁ ਹੀ ਆ ਬਸ। ਫਿਰ ਉਸ ਤੋਂ ਬਾਅਦ ਅੱਗੇ ਦਊਂਗਾ ਤੁਹਾਨੂੰ ਮੈਂ, ਦੋ ਸੂਟ ਦਊਂਗਾ, ਉਹਦਾ ਰੇਟ ਨਹੀਂ ਦੱਸਣਾ, ਉਹ ਵੀਡੀਓ 'ਚ ਵੇਖਿਓ ਤੁਸੀਂ। ਵੀਡੀਓ ਸ਼ੁਰੂ ਕਰਦੇ ਆ ਗੱਲਾਂ ਘੱਟ ਕਰਕੇ, ਤੇ ਇਹ ਛੋਟੀ ਵੀਡੀਓ ਪਾਊਂਗਾ ਤੇ ਵੀਡੀਓ ਜਿਹੜੀ ਇਹ ਸਿਰਫ ਚੱਲਣੀ ਜੇ 24 ਘੰਟਿਆਂ ਵਾਸਤੇ। ਇਹ ਵੀਡੀਓ ਡਿਲੀਟ ਕਰ ਦੇਣੀ ਜੇ ਮੈਂ ਨਾਲ ਹੀ, ਕਿਉਂਕਿ ਇਹ ਸੇਲ ਦੀ ਵੀਡੀਓ ਆ 3 ਵਜੇ ਵਾਲੀ। ਜੇ ਤੁਹਾਨੂੰ ਪਤਾ 3 ਵਜੇ ਵਾਲੀ ਵੀਡੀਓ ਸਿਰਫ ਆਪਾਂ ਚਲਾਉਂਦੇ ਆ 24 ਘੰਟਿਆਂ ਵਾਸਤੇ। ਜਲਦੀ ਜਲਦੀ ਬੁੱਕ ਕਰ ਲਿਓ, ਸਟਾਕ ਜ਼ਿਆਦਾ ਇਹਦੇ 'ਚ ਹੈ ਨਹੀਂ ਜੇ ਓਵਰਲੋਡ, ਜਿੰਨਾ ਹੈਗਾ ਸਾਰਾ ਤੁਹਾਨੂੰ ਦਊਂਗਾ ਤੇ ਸਿਰਫ ਸਸਤੇ ਰੇਟਾਂ ਦੇ ਵਿੱਚ। ਵੀਡੀਓ ਸ਼ੁਰੂ ਕਰਾਂਗੇ ਆਪਾਂ 990 ਰੁਪਈਆਂ ਦੇ ਵਿੱਚ ਤਿੰਨ ਸੂਟ। ਕਿਹੜੇ ਤਿੰਨ ਸੂਟ ਆਉਣੇ ਆ, ਵੀਡੀਓ 'ਚ ਵੇਖਿਓ ਹੁਣ ਤੁਸੀਂ। ਤੇ ਲਓ ਕਰਦੇ ਆ ਵੀਡੀਓ ਸ਼ੁਰੂ। ਬਹੁਤ ਸਾਰੇ ਸੂਟ ਜਿਹੜੇ ਅੱਜ ਤੁਹਾਨੂੰ ਦੇਣੇ ਮੈਂ ਕਾਟਨ ਦੇ, ਜਿਹਦੇ ਵਿੱਚ ਤੁਹਾਨੂੰ ਬਹੁਤ ਸੋਹਣੇ ਸੋਹਣੇ ਸੂਟ ਦੇਣੇ ਜੇ। ਸੇਲ ਵਾਲੇ ਸੂਟ ਜੇ, 24 ਘੰਟੇ ਵੀਡੀਓ ਚੱਲਣੀ ਜੇ, ਕੋਈ ਅਦਲਾ ਬਦਲੀ ਨਹੀਂ ਜੇ, ਕੋਈ ਕੰਪਲੇਂਟ ਨਹੀਂ ਜੇ ਇਹਦੇ ਵਿੱਚ ਹੈਗੀ। ਦਿਲ ਕਰੂਗਾ ਤੁਹਾਡਾ ਬੁੱਕ ਕਰਿਓ, ਨਾ ਦਿਲ ਕਰੂਗਾ ਛੱਡ ਦਿਓ। ਜਿੱਥੇ ਜਿੱਥੇ ਕਮੀ ਹੋਊਗੀ ਮੈਂ ਤੁਹਾਨੂੰ ਦੱਸ ਦੂੰਗਾ, ਨਹੀਂ ਤੇ ਸਾਰੇ ਤੁਹਾਨੂੰ ਸੂਟ ਦਊਂਗਾ ਫਰੈਸ਼। ਕੋਈ ਇੱਕ ਦੋ ਹੋਣਗੇ ਵਿੱਚ ਕਮੀਆਂ ਪੇਸ਼ੀਆਂ ਵਾਲੇ, ਤੇ ਬਾਕੀ ਫਰੈਸ਼ ਦਊਂਗਾ ਸਾਰੇ ਮੈਂ। ਜਿੱਦਾਂ ਆ ਮੈਨੂੰ ਪਹਿਲੇ 'ਚ ਹੀ ਲੱਭ ਗਈ, ਹੋਰ ਦੱਸੋ, ਬਾਕੀ ਛੱਡੋ। ਤੁਹਾਡਾ ਦਿਲ ਕਰਦਾ ਇਹਨੂੰ ਲਿਓ, ਨਹੀਂ ਦਿਲ ਕਰਦਾ ਛੱਡ ਦਿਓ, ਕੋਈ ਚੱਕਰ ਨਹੀਂਗਾ। ਕਿੰਨੇ ਦਾ ਸੂਟ ਹੈ? 450 ਰੁਪਈਆਂ ਦਾ। ਦੋ ਸੂਟ ਹੈਗੇ ਜੇ 800 ਦੇ। ਜਿਹੜੇ ਮੈਂ ਤੁਹਾਨੂੰ ਦੱਸੇ ਸੀ ਨਾ ਵੀ 999 ਰੁਪਈਆ, 990 ਰੁਪਈਆਂ ਦੇ ਤਿੰਨ ਸੂਟ ਦੇਣੇ ਆ, ਉਹ ਵੀਡੀਓ ਦੇ ਐਂਡ ਤੇ ਆ, ਤੁਸੀਂ ਵੀਡੀਓ ਐਂਡ ਤੱਕ ਵੇਖਿਓ, ਉਹ ਕਿਹੜੇ ਸੂਟ ਨੇ ਚੈੱਕ ਕਰਿਓ। ਇਹ ਆ ਗਿਆ 450 ਦਾ। ਅੱਗੇ ਆ ਗਿਆ ਸਿੰਧੀ ਬੂਟੀ ਦੇ ਉੱਤੇ ਕਾਟਨ ਦਾ ਸੂਟ, ਨੈਕ ਦਾ ਡਿਜ਼ਾਈਨ ਜੇ ਇਹਦੇ ਨਾਲ। ਭਾਈ ਡਿਜ਼ਾਈਨ ਦਿਖਾਇਓ ਨੈਕ ਦਾ। ਆਹ ਨੈਕ ਦਾ ਡਿਜ਼ਾਈਨ ਜੇ ਨਾਲ ਇਹਦੇ। ਸੂਟ ਹੈਗਾ ਜੇ ਸਿੰਧੀ ਬੂਟੀ ਦਾ, ਰੇਟ ਹੈਗਾ ਜੇ ਇਹਦਾ ਵੀ 450, 800 ਦੇ ਦੋ ਸੂਟ। ਆਹ ਚੱਕੋ ਜੀ, ਸਿੰਧੀ ਬੂਟੀ ਦੇ ਉੱਤੇ ਇੱਕ ਹੋਰ ਸੋਹਣਾ ਜਿਹਾ ਕਲਰ। ਰੇਟ ਕੀ ਆ? ਸਿਰਫ 450 ਰੁਪਈਏ। ਵੀਡੀਓ ਛੋਟੀ ਬਣਾਉਂਗਾ, ਛੇਤੀ ਖਤਮ ਕਰੂੰਗਾ ਤੇ ਛੇਤੀ ਬੰਦ ਕਰ ਦੂੰਗਾ। 24 ਘੰਟਿਆਂ ਬਾਅਦ ਵੀਡੀਓ ਡਿਲੀਟ। ਇੱਕ ਹੋਰ ਸੋਹਣਾ ਜਿਹਾ ਸੂਟ ਕਾਟਨ ਦੇ ਉੱਤੇ ਸਿੰਧੀ ਬੂਟੀ ਦੇ ਨਾਲ। ਵਰਕ ਪਿਆਰਾ ਜੇ, ਕਲਰ ਪਿਆਰੇ ਜੇ, ਐਮਬ੍ਰੋਇਡਰੀ ਵਰਕ ਬਹੁਤ ਸੋਹਣਾ ਜੇ, ਨੈਕ ਤੇ ਡਿਜ਼ਾਈਨ ਜੇ, ਵਿਦਆਊਟ ਦੁਪੱਟਾ 450 ਦਾ ਸੂਟ ਜੇ। ਦੋ ਸੂਟ ਬੁੱਕ ਕਰਦੇ ਜੇ ਤੇ ਤੁਹਾਨੂੰ ਮਿਲ ਜਾਣੇ ਜੇ 800 ਰੁਪਈਏ ਦੇ ਵਿੱਚ। ਆ ਵੀ ਸੋਹਣਾ ਜਿਹਾ ਸੂਟ ਜੇ ਸਿੰਧੀ ਬੂਟੀ ਦੇ ਉੱਤੇ। ਆ ਵੀ ਆ ਗਿਆ ਸਿੰਧੀ ਬੂਟੀ ਕਾਟਨ ਦੇ ਨਾਲ, ਬਾਜੂ ਵਰਕ ਵੀ ਥੱਲੇ ਦਿਖਦਾ ਪਿਆ ਜੇ, ਬਾਜੂ ਵਰਕ ਵੀ ਇਹਦੇ ਉੱਤੇ ਐਡ ਜੇ। ਰੇਟ ਕੀ ਆ? ਸਿਰਫ 500, ਸੌਰੀ, 450 ਰੁਪਈਏ। ਆਹ ਸੂਟ ਹੈਗਾ ਜੇ ਕਰੇਪ ਦਾ, ਇਹ ਵੀ ਸੇਮ ਰੇਟ 'ਚ ਦੇ ਦੂੰਗਾ ਤੁਹਾਨੂੰ ਮੈਂ 450 ਰੁਪਈਆਂ ਦੇ ਵਿੱਚ, ਸ਼ਿਪਿੰਗ ਫ੍ਰੀ ਦੇ ਨਾਲ। ਕਾਟਨ ਦਾ ਸੂਟ 450 ਦਾ, ਦੋ ਸੂਟ 800 ਰੁਪਈਏ ਦੇ। ਆ ਲਓ ਜੀ, ਫ੍ਰੀ ਸ਼ਿਪਿੰਗ, ਫ੍ਰੀ ਸ਼ਿਪਿੰਗ 450 ਦੇ ਨਾਲ। ਅੱਗੇ ਆ ਗਿਆ ਪਰੰਪਰਾ ਕਾਟਨ ਦੇ ਉੱਤੇ ਵਾਈਨ ਸ਼ੇਡ, 450 ਵਾਲਾ ਸੂਟ। ਇਹ ਵੀ ਸਾਰੇ ਸੇਮ ਰੇਟ ਦੇ ਵਿੱਚ ਜੇ। ਆ ਵੀ ਸੇਮ ਪਰੰਪਰਾ ਦੇ ਉੱਤੇ, ਸੇਮ ਰੇਟ, ਪਰੰਪਰਾ ਕਾਟਨ।
ਅੱਗੇ ਆ ਗਈ ਕਰੇਪ ਸਿਲਕ। ਕਰੇਪ ਸਿਲਕ ਦਾ ਸੂਟ ਜੇ, ਬਲੈਕ ਕਲਰ, ਬਾਜੂ ਵਰਕ ਐਡ ਜੇ ਇਹਦੇ ਨਾਲ ਆ ਰਿਹਾ। ਚੱਕੋ ਜੀ, ਸਿਰਫ 450 ਦਾ ਸੂਟ। ਸਿੰਧੀ ਬੂਟੀ ਦਾ ਡਿਜ਼ਾਈਨ, ਕਲਰ ਬਹੁਤ ਸੋਹਣਾ ਜੇ। ਰੇਟ 450, ਕਰੇਪ ਦਾ ਸੂਟ ਜੇ, 800 ਦੇ ਦੋ ਸੂਟ ਜੇ। ਜਲਦੀ ਜਲਦੀ ਬੁੱਕ ਕਰਿਓ, ਸ਼ਿਪਿੰਗ ਫ੍ਰੀ ਦੇ ਵਿੱਚ ਜੇ, ਕਿਤੇ ਵੀ ਤੁਸੀਂ ਘਰ ਬਹਿ ਕੇ ਆਰਡਰ ਕਰ ਸਕਦੇ ਜੇ। ਮਹਿੰਦੀ ਸੂਟ ਕਰੇਪ ਸਿਲਕ ਦੇ ਉੱਤੇ, orange rust suit crepe silk ਦੇ ਉੱਤੇ, ਬਾਜੂ ਵਰਕ ਸਾਰਿਆਂ ਨਾਲ ਐਡ ਜੇ ਇਹਨਾਂ ਦੇ ਨਾਲ ਜਿਹੜੇ ਕਰੇਪ ਦੇ ਨੇ। 450 ਰੁਪਈਆਂ ਦਾ ਸੂਟ ਜੇ, ਸ਼ਿਪਿੰਗ ਫ੍ਰੀ ਦੇ ਨਾਲ ਜੇ। ਇਸ ਤੋਂ ਬਾਅਦ ਹੁਣ ਜਿਹੜੇ ਸੂਟ ਸ਼ੁਰੂ ਹੋਣ ਲੱਗੇ ਆ, ਉਹ ਆ ਗਏ ਜੇ 3 Suit 990 ਰੁਪਈਆਂ ਦੇ ਵਿੱਚ। ਸਿੰਗਲ ਸੂਟ ਦਾ ਆਰਡਰ ਨਹੀਂ ਜੇ ਹੈਗਾ, ਤਿੰਨ ਸੂਟ ਤੁਹਾਨੂੰ ਘੱਟ ਤੋਂ ਘੱਟ ਉਹ ਚੋਂ ਬੁੱਕ ਕਰਨੇ ਪੈਣਗੇ ਜੇ। ਤੇ ਇਹ ਸੂਟਾਂ ਨੂੰ ਉਹਨਾਂ ਦੇ ਨਾਲ ਨਾ ਵਿੱਚ ਪਾਇਓ, ਕਿਉਂਕਿ ਇਹਨਾਂ ਦਾ ਰੇਟ ਆਉਣਾ ਜੇ 800 ਦੇ ਦੋ ਸੂਟ ਇੱਥੋਂ ਤੱਕ। ਜੇ ਤੁਸੀਂ ਕਹੋ ਇੱਕ ਆਹ ਲੈ ਲਈਏ, ਦੋ ਤਿੰਨ ਉਹ ਲੈ ਲਈਏ, ਇਦਾਂ ਨਹੀਂ ਜੇ ਹੋਣਾ। ਉਹ ਤੁਹਾਨੂੰ ਵੱਖਰੇ ਲੈਣੇ ਪੈਣਗੇ, ਇਹ ਤੁਹਾਨੂੰ ਵੱਖਰੇ ਬੁੱਕ ਕਰਨੇ ਪੈਣਗੇ। ਮੈਂ ਇਹ ਚੀਜ਼ ਨੂੰ ਪਲੀਜ਼ ਖਿਆਲ ਕਰਿਓ, ਮੈਂ ਨਹੀਂ ਐਕਸੈਪਟ ਕਰੂੰਗਾ ਕਿ ਤੁਸੀਂ ਕਹੋ ਵੀ ਇੱਕ ਸੂਟ ਸਾਨੂੰ ਇਹ ਚੋਂ ਦੇ ਦਿਓ ਤੇ ਦੋ ਉਹ ਚੋਂ ਦੇ ਦਿਓ, ਨਹੀਂ ਹੋਣਾ। ਤੁਸੀਂ ਉਹ ਤਿੰਨ ਵੱਖਰੇ, ਆਹ ਦੋ ਵੱਖਰੇ। ਇਹ ਚੋਂ ਭਾਵੇਂ ਤਿੰਨ ਚਾਰ ਇਕੱਠੇ ਕਰ ਲਓ, ਕੋਈ ਚੱਕਰ ਨਹੀਂਗਾ, ਪਰ ਇਹਦੇ ਨਾਲ ਇਹਨਾਂ ਦੇ ਵਿੱਚ ਨਾ ਪਾਇਓ। ਕਰ ਦਿਓ ਸਾਈਡ ਤੇ। ਆ ਲਓ, ਇਹ ਸੂਟ ਆ ਗਿਆ ਕਾਟਨ ਦੇ ਉੱਤੇ। ਸੂਟ ਆ ਗਿਆ ਕਾਟਨ ਦੇ ਉੱਤੇ, ਘੇਰੇ ਤੇ ਵਰਕ ਵੇਖ ਲਓ ਕਿੰਨਾ ਸ਼ਾਨਦਾਰ ਜੇ। ਬਾਜੂ ਵਰਕ ਐਡ ਰਹਿਣਾ ਜੇ, ਮੋਰਾਂ ਵਾਲਾ ਸੂਟ ਜੇ, ਸੁਪਰ ਹਿੱਟ ਡਿਜ਼ਾਈਨ ਜੇ, ਸੁਪਰ ਹਿੱਟ ਆਰਟੀਕਲ ਜੇ। ਇਹ ਤਿੰਨ ਸੂਟ ਦਊਂਗਾ ਤੁਹਾਨੂੰ ਮੈਂ ਸਿਰਫ ਤੇ ਸਿਰਫ 990 ਰੁਪਈਆਂ ਦੇ। ਚੈੱਕ ਜ਼ਰੂਰ ਕਰ ਲਿਓ, ਸ਼ਿਪਿੰਗ ਫ੍ਰੀ ਦੇ ਨਾਲ ਜੇ। ਆ ਲਓ ਜੀ, ਪੀਚ ਸ਼ੇਡ ਆ ਗਈ ਜੇ, ਇਹਦੇ ਵੀ ਬਾਜੂ ਵਰਕ ਐਡ ਰਹਿਣਾ ਜੇ, ਕਾਟਨ ਤੇ ਸੂਟ ਜੇ, 990 ਰੁਪਈਆਂ ਦੇ ਤਿੰਨ ਸੂਟ ਜੇ, ਜਿਹੜੇ ਮਰਜ਼ੀ ਤਿੰਨ ਲੈ ਲਿਓ। ਆ ਲਓ ਜੀ, ਵਾਈਨ ਸ਼ੇਡ ਚੈੱਕ ਕਰਿਓ, ਬਹੁਤ ਸੋਹਣੇ ਸੂਟ ਨੇ, ਬਹੁਤ ਜ਼ਿਆਦਾ ਪਿਆਰਾ ਸਟੱਫ ਹੈ ਕਾਟਨ ਦਾ। ਆ ਲਓ ਜੀ, ਗਾਜਰੀ ਸ਼ੇਡ। ਕਿੰਨੇ ਦਾ ਸੂਟ ਹੈ? ਸਿਰਫ 990 ਰੁਪਈਆਂ ਦੇ ਤਿੰਨ ਸੂਟ। ਅੱਗੇ ਆ ਗਈ ਕੋਕਾ ਕੋਲਾ ਸ਼ੇਡ। ਇਹਦੇ ਚ ਮਾਈਨਰ ਜਿਹਾ ਮੈਨੂੰ ਲੱਗਣ ਡਿਆ ਵੀ ਸ਼ਾਇਦ ਇਹ ਡਬਲ ਸ਼ੇਡ ਜਿਹਾ ਹੈਗਾ ਜੇ, ਇਗਨੋਰ ਮਾਰ ਦਿਓ, ਛੱਡ ਦਿਓ ਇਹਨੂੰ, ਰਹਿਣ ਦਿਓ। ਆ ਲਓ ਜੀ, ਕਾਟਨ ਦਾ ਆ ਗਿਆ ਜੇ ਲੇਜ਼ਰ ਕੱਟ ਦੇ ਨਾਲ। ਇਹ ਵੀ ਤੁਹਾਨੂੰ ਦੇ ਦੂੰਗਾ ਸੇਮ ਰੇਟ 'ਚ, ਚੁੱਕੋ। ਅੱਗੇ ਆ ਗਿਆ ਕਾਟਨ ਦੇ ਉੱਤੇ ਪ੍ਰਿੰਟ, ਬਾਟਮ ਆ ਗਈ ਪਲੇਨ, ਇਹ ਵੀ ਸੇਮ ਰੇਟ। ਅੱਗੇ ਆ ਗਏ ਫਰਸ਼ੀ ਸਲਵਾਰਾਂ ਵਾਲੇ, ਜਿਹੜੇ ਕਿ ਤੁਸੀਂ 5-500 ਦੇ ਬੁੱਕ ਕੀਤੇ ਸੀਗੇ, ਪਰ ਹੁਣ ਖਤਮ ਸਟਾਕ ਤੇ stock clearance sale. Bottom work ਵਾਲਾ ਸੂਟ ਸੇਮ ਰੇਟ, ਚੁੱਕੋ। ਸਿਰਫ ਫ੍ਰੀ ਸ਼ਿਪਿੰਗ ਦੇ ਵਿੱਚ ਦਊਂਗਾ ਤੁਹਾਨੂੰ ਮੈਂ 990 ਦੇ। ਘੱਟ ਤੋਂ ਘੱਟ ਤਿੰਨ ਸੂਟ ਤੁਹਾਨੂੰ ਬੁੱਕ ਕਰਨੇ ਪੈਣਗੇ ਇਹਦੇ ਵਿੱਚ ਤੁਹਾਨੂੰ। ਚੱਕੋ ਜੀ, ਦੇ ਦਿਓ ਜੀ। ਆ ਵੀ ਕਰ ਦਿਓ ਸਾਈਡ ਤੇ। ਆ ਲਓ ਜੀ, ਪ੍ਰਿੰਟ ਦੇ ਨਾਲ ਵਾਈਟ ਦੀ ਮੈਚਿੰਗ, ਇਹ ਵੀ ਦੇ ਦੂੰਗਾ ਤੁਹਾਨੂੰ ਸਿਰਫ 990 ਚ ਤਿੰਨ। ਆ ਲਓ ਜੀ, ਆਲ ਓਵਰ ਸੂਟ ਕਾਟਨ ਦੇ ਉੱਤੇ, ਚੱਕੋ ਪਿੰਕ। ਚੱਕੋ ਜੀ, ਫਲਾਵਰ ਵੱਡੇ ਵੱਡੇ ਸੋਹਣੇ ਸੋਹਣੇ ਕਾਟਨ ਦੇ ਉੱਤੇ ਤਿੰਨ ਸੂਟ। ਵੀਡੀਓ 24 ਘੰਟਿਆਂ ਦੀ ਜੇ ਬਸ, ਇਸ ਤੋਂ ਬਾਅਦ ਡਿਲੀਟ। ਫੇਰ ਆ ਗਈ ਕਾਟਨ। ਇਧਰੋਂ ਮੇਰਾ ਫੋਨ ਟੀਂ ਟੀਂ ਕਰੀ ਜਾਂਦਾ ਹੈ। ਚਲੋ ਜੀ, ਚੱਕੋ ਜੀ ਇੱਕ ਹੋਰ ਸੋਹਣਾ ਜਿਹਾ ਪ੍ਰਿੰਟ ਬਲੈਕ ਕੋਬਰਾ। ਚੱਕੋ ਜੀ ਇੱਕ ਹੋਰ ਘੈਂਟ ਪ੍ਰਿੰਟ। ਆ ਜੇ ਸਿਰਫ ਆਪਣੇ ਕੋਲ ਸੂਟ ਜਿਹੜੇ ਆਪਾਂ ਤੁਹਾਨੂੰ ਦੇ ਦਿੱਤੇ ਆ 990 ਰੁਪਈਆਂ ਦੇ ਵਿੱਚ ਤਿੰਨ ਸੂਟ। ਆਹ ਛੋਟੀ ਜਿਹੀ ਵੀਡੀਓ, ਛੋਟੇ ਜਿਹੇ ਸੂਟ ਜੇ, 24 ਘੰਟੇ ਤੱਕ ਵੀਡੀਓ ਚੱਲਣੀ ਜੇ, ਵੀਡੀਓ ਬਾਅਦ ਚ ਹੋ ਜਾਣੀ ਜੇ ਬੰਦ, ਡਿਲੀਟ। ਜਲਦੀ ਜਲਦੀ ਬੁੱਕ ਕਰ ਲਿਓ ਵੀਡੀਓ ਖਤਮ ਹੋਣ ਤੋਂ ਪਹਿਲਾਂ। ਲਓ ਜੀ, ਸੋਹਣੇ ਸੋਹਣੇ ਸੂਟ ਤੁਹਾਨੂੰ ਦੇ ਦਿੱਤੇ ਮੈਂ ਤੇ ਵੀਡੀਓ ਜਿੱਦਾਂ ਮੈਂ ਤੁਹਾਨੂੰ ਦੱਸ ਦਿੱਤਾ ਸੀਗਾ, ਆਪਾਂ ਸਿਰਫ ਚਲਾਉਣੀ ਹੈ 24 ਘੰਟਿਆਂ ਵਾਸਤੇ। ਬਾਅਦ ਚ ਵੀਡੀਓ ਮੈਂ ਕਰ ਦੇਣੀ ਜੇ ਡਿਲੀਟ। 24 ਘੰਟਿਆਂ ਵਾਸਤੇ ਤੁਹਾਡੇ ਕੋਲ ਖੁੱਲ੍ਹੀ ਆਫਰ ਆ, ਤੁਸੀਂ 24 ਘੰਟਿਆਂ ਵਾਸਤੇ ਸੂਟ ਬੁੱਕ ਕਰ ਸਕਦੇ ਜੇ, ਆਨਲਾਈਨ ਪੇਮੈਂਟ ਕਰਕੇ, ਐਡਵਾਂਸ ਪੇਮੈਂਟ ਕਰਕੇ। ਜੇ ਵਿਜ਼ਿਟ ਕਰਨਾ ਆ ਤਾਂ ਤੁਸੀਂ ਮੰਡੇ ਤੱਕ ਵਿਜ਼ਿਟ ਕਰ ਸਕਦੇ ਜੇ, ਮੰਡੇ ਤੋਂ ਬਾਅਦ ਇਹ ਆਫਰ ਖਤਮ ਹੋ ਜਾਣੀ ਜੇ। ਤਿੰਨ ਸੂਟ ਦਿੱਤੇ ਤੁਹਾਨੂੰ ਆਪਾਂ 990 ਰੁਪਈਆਂ ਦੇ ਵਿੱਚ। ਤੁਸੀਂ ਕਿਤੇ ਵੀ ਘਰ ਬਹਿ ਕੇ ਆਰਡਰ ਕਰ ਸਕਦੇ ਜੇ ਤਿੰਨ ਸੂਟ ਕੋਈ ਵੀ ਇਹਨਾਂ ਦੇ ਵਿੱਚੋਂ, ਜਿਹੜੇ ਮੈਂ ਤੁਹਾਨੂੰ ਦੱਸੇ ਵੀ ਕਿੱਥੋਂ ਲੈ ਕੇ ਕਿੱਥੋਂ ਤੱਕ ਨੇ ਤਿੰਨ ਸੂਟ। ਉਸ ਤੋਂ ਪਹਿਲਾਂ ਜਿਹੜੇ ਸੀਗੇ ਉਹ 450 ਵਾਲੇ ਸੀਗੇ। ਫਿਰ ਆਪਾਂ ਤੁਹਾਨੂੰ ਮਿਲਾਂਗੇ ਨਵੇਂ ਸੂਟਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਇੱਥੇ ਬੁਲਾਉਂਦੇ ਆ ਫਤਿਹ। ਕੱਲ੍ਹ ਦੀ ਵੀਡੀਓ ਸੱਚ ਮੰਡੇ ਵਾਲੀ ਪਾਰਟੀ ਵੀਅਰ ਦੀ ਦਊਂਗਾ, ਟੌਪ ਦੀ ਕੁਆਲਿਟੀ ਦਊਂਗਾ। ਰੇਟ ਜਿਹੜੇ ਜੇ ਤੁਸੀਂ ਉਹਦੇ ਵਿੱਚ ਚੈੱਕ ਕਰ ਲਿਓ, ਬਹੁਤ ਸੋਹਣੇ ਸੋਹਣੇ ਦਊਂਗਾ ਤੇ ਤੁਹਾਨੂੰ ਸੂਟ ਸਾਰੇ ਹੈਵੀ ਦੇਣੇ ਹੈਂਡ ਵਰਕ ਦੇ ਨਾਲ। ਰੇਟ ਤੁਹਾਨੂੰ ਮੈਂ ਉਹ ਵੀਡੀਓ 'ਚ ਦੱਸੂੰਗਾ। ਬਾਕੀ ਇੱਥੇ ਬੁਲਾਉਂਦੇ ਆ ਫਤਿਹ ਤੁਹਾਨੂੰ, ਫਿਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।